ਉਹ ਇਕਾਨਵੇਂ ਬੰਧੂਆ ਮਜ਼ਦੂਰੋ, ਉਹ ਭਗਵੰਤ ਮਾਨ ਕੁਝ ਆਪਣੇ ਐਮਐਲਏ ਤੋਂ ਸਿੱਖ ਲਾ ਜੇ ਖਹਿਰੇ ਤੋਂ ਨਹੀਂ ਸਿੱਖਣਾ ਚਾਹੁੰਦਾ। ਉਹ ਕੁਝ ਪੰਜਾਬ ਦੇ ਹਿੱਤ ਵਿੱਚ ਬੋਲੋ, ਸਾਡੇ ਪੰਜਾਬ ਦਾ ਕੁਝ ਸਵਾਰੋ। ਤੁਹਾਨੂੰ ਬਾਨਵੇਂ ਨੂੰ ਜਿਤਾ ਕੇ ਇੱਥੇ ਭੇਜਿਆ ਤੇ ਹੁਣ ਪਤਾ ਕੀ ਕਹਿ ਰਿਹਾ ਵਾ ਕਿ ਤੇਰਾਂ ਮੈਨੂੰ ਹੋਰ ਚਾਹੀਦੇ ਆ ਤਾਂ ਕਿ ਮੈਂ ਪਾਰਲੀਮੈਂਟ 'ਚ ਆਵਾਜ਼ ਉਠਾਵਾਂ। ਭਰਾਵਾ, ਤੈਨੂੰ ਬਾਨਵੇਂ ਦਿੱਤੇ, ਤੁਸੀਂ ਮੂਕ ਦਰਸ਼ਕ ਬਣ ਗਏ। ਤੈਨੂੰ ਅੱਠ ਰਾਜ ਸਭਾ ਦਿੱਤੇ, ਇੱਕ ਬੰਦਾ ਵੀ ਨਹੀਂ ਬੋਲਿਆ। ਤੈਨੂੰ ਹੁਣ ਤੇਰਾਂ ਦੇ ਦਈਏ ਤਾਂ ਕਿ ਤੂੰ ਪੰਜਾਬ ਦੇ ਉੱਥੇ ਜਾ ਕੇ ਆਵਾਜ਼ ਜਿਹੜੀ ਆ ਉਹ ਗੂੰਗੀ ਤੇ ਬੋਲੀ ਹੋ ਜਾਏ। ਜਿਹੜਾ ਰੇਲਵੇ ਲਾਈਨ ਦੇ ਉੱਤੋਂ ਦੀ ਪੁਲ ਨਹੀਂ ਬਣਾ ਸਕਿਆ ਧੂਰੀ ਆਪਣੇ ਹਲਕੇ ਦੇ ਵਿੱਚ, ਉਹ ਜਿਹੜਾ ਸ਼ੂਗਰ ਮਿਲ ਇਹਦੇ ਹੁੰਦਿਆਂ ਬੰਦ ਹੋ ਜਾਵੇ ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਚੋਂ, ਉਹ ਜਿਹੜਾ ਤੇਰਾਂ ਚੌਦਾਂ ਕਰੋੜ ਰੁਪਇਆ ਉਹਦਾ ਬਕਾਇਆ ਨਹੀਂ ਦਵਾ ਸਕਿਆ, ਉਹ ਲੋਕੋ ਤੁਹਾਡਾ ਕੀ ਸਵਾਰੇਗਾ? ਜਿਹੜਾ ਮੀਤ ਹੇਅਰ ਅੱਜ ਕਹਿੰਦਾ ਮੈਨੂੰ ਐਮਪੀ ਬਣਾਓ, ਉਹਦੇ ਕੋਲੋਂ ਪੰਜ ਸੱਤ ਮਹਿਕਮੇ ਭਗਵੰਤ ਨੇ ਖੋਹੇ ਨੇ। ਵਿੱਦਿਆ ਮੰਤਰੀ ਸੀ, ਖੋਹ ਲਿਆ। ਪਬਲਿਕ ਹੈਲਥ ਮਿਨਿਸਟਰ ਖੋਹ ਲਿਆ, ਪੀਡਬਲਿਊ ਖੋਹ ਲਿਆ, ਮਾਈਨਿੰਗ ਮਿਨਿਸਟਰ ਖੋਹ ਲਿਆ। ਉਹ ਜਿਹੜਾ ਬੰਦਾ ਐਡਾ ਨਲਾਇਕ ਹੈ, ਮਿਨਿਸਟਰ ਨਹੀਂ ਬਣ ਸਕਿਆ, ਚਲਾ ਸਕਿਆ, ਸਭ ਕੁਝ ਹੁੰਦਿਆਂ ਹੋਇਆ, ਉਹ ਮ- ਉਹ ਉਹ ਐਮਪੀ ਬਣ ਕੇ ਤੁਹਾਡਾ ਕੀ ਸਵਾਰੇਗਾ? ਇਹ ਪੰਜਾਬ ਜਿਹੜਾ ਸਭ ਤੋਂ ਇੱਕ ਨੰਬਰ ਸਟੇਟ ਸੀ, ਅੱਜ ਅਠਾਰ੍ਹਵੇਂ, ਉੱਨੀਵੇਂ, ਵੀਹਵੇਂ, ਇੱਕੀਵੇਂ ਨੰਬਰ ਤੇ ਹੈ। ਤੇ ਲੋਕਾਂ ਨੇ ਕਿਹਾ ਯਾਰ ਇੱਕ ਵਾਰੀ ਨਵਿਆਂ ਨੂੰ ਵੀ ਦੇਖ ਲਈਏ ਰਾਜ। ਬਾਨਵੇਂ ਬੰਦੇ ਜਿਤਾਏ ਮੇਰੇ ਵੀਰੋ ਭੈਣੋ, ਬਾਨਵੇਂ ਐਮਐਲਏ ਕਿਸੇ ਪਾਰਟੀ ਨੂੰ ਅੱਜ ਤੱਕ ਨਹੀਂ ਮਿਲੇ। ਪਰ ਦੋ ਸਾਲ ਬੀਤਣ ਤੋਂ ਬਾਅਦ ਕਿਸੇ ਬਾਨਵੇਂ ਦੀ ਆਵਾਜ਼ ਸੁਣੀ ਤੁਸੀਂ ਕਦੀ ਕਿਸੇ ਮੁੱਦੇ ਦੇ ਉੱਤੇ? ਸਿੱਧੂ ਮੂਸੇਵਾਲਾ ਮਾਰਤਾ, ਬਾਨਵੇਂ ਚੁੱਪ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, ਬਾਨਵੇਂ ਚੁੱਪ। ਆ ਭਾਨੇ ਸਿੱਧੂ ਤੇ ਚਾਰ ਪਰਚੇ ਦਰਜ ਕੀਤੇ, ਬਾਨਵੇਂ ਚੁੱਪ। ਆ ਸ਼ੰਭੂ ਬਾਰਡਰ ਤੇ ਕਿਸਾਨ ਕੁੱਟੇ ਗਏ, ਬਾਨਵੇਂ ਚੁੱਪ। ਆ ਤੁਹਾਡਾ ਕਬੱਡੀ ਦਾ ਪਲੇਅਰ ਸੰਦੀਪ ਨੰਗਲ ਅੰਬੀਆ ਮਾਰਿਆ, ਬਾਨਵੇਂ ਚੁੱਪ। ਤੇ ਜਿਹੜਾ ਐਮਪੀ ਦਾ ਕੈਂਡੀਡੇਟ ਬਣਿਆ ਫਿਰਦਾ ਮੀਤ ਹੇਅਰ, ਉਹ ਵੀ ਚੁੱਪ। ਅੱਜ ਪੰਜਾਬ ਦੇ ਵਿੱਚ ਇਹਨਾਂ ਦੇ ਐਮਐਲਏ ਕੋਠੀਆਂ ਤੇ ਕਬਜ਼ੇ ਕਰਨ ਲੱਗੇ ਹੋਏ ਨੇ। ਸਬਰ ਸਰ- ਸਰਬਜੀਤ ਕੌਰ ਮਾਣੂਕੇ ਐਮਐਲਏ ਜਗਰਾਉਂ ਨੇ ਇੱਕ ਐਨਆਰਆਈ ਦੀ ਕੋਠੀ ਤੇ ਸ਼ਰੇਆਮ ਕਬਜ਼ਾ ਕੀਤਾ, ਜਿਹੜਾ ਕਿ ਤੁਹਾਡੇ ਇਸ ਵੀਰ ਨੇ ਇਸ ਆਪੋਜੀਸ਼ਨ ਦੇ ਵਿੱਚ ਰਹਿ ਕੇ ਉਸ ਦੀ ਕੋਠੀ ਦਾ ਕਬਜ਼ਾ ਛੁਡਵਾ ਕੇ ਚਾਬੀਆਂ ਐਨਆਰਆਈ ਨੂੰ ਦਿੱਤੀਆਂ। ਮੇਰੇ ਵੀਰੋ, ਇਹ ਤਾਂ ਕਾਬਜ ਬੰਦੇ ਆ ਗਏ ਸਾਡੇ ਤੇ। ਇਹ ਤਾਂ ਅੱਗੇ ਕੋਈ ਸਵਾਲ ਪੁੱਛਦਾ, ਕੋਈ ਸਰਪੰਚ ਕਹਿੰਦਾ ਮਾਰੋ ਇਹਨਾਂ ਦੇ ਲਫੇੜੇ। ਇਹ ਤਾਂ ਲੁਟੇਰੇ ਇਸ ਸ਼ਕਲ ਵਿੱਚ ਆ ਗਏ ਨੇ। ਔਰ ਇਹਨਾਂ ਨੇ ਪੰਜਾਬ ਦੇ ਵਿੱਚ ਪਿਛਲੇ ਦੋ ਸਾਲਾਂ 'ਚ, ਜਿਹੜੇ ਕਹਿੰਦੇ ਸੀ ਮਗਰਲੀਆਂ ਸਰਕਾਰਾਂ ਨੇ ਬੜਾ ਕਰਜ਼ਾ ਚਾੜਿਆ, ਦੋਵਾਂ ਸਾਲਾਂ ਵਿੱਚ ਸੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚਾੜ ਦਿੱਤਾ ਮੇਰੇ। ਪੱਚੀ ਸੌ ਕਰੋੜ ਤਾਂ ਪੰਜ ਸੱਤ ਦਿਨ, ਦਸ ਦਿਨ ਪਹਿਲਾਂ ਚੱਕਿਆ ਤਨਖਾਹ ਦੇਣ ਵਾਸਤੇ। ਜਿਹੜੀ ਸਰਕਾਰ ਕੋ ਸਰਕਾਰ ਮੁਲਾਜ਼ਮਾਂ ਦੀ ਤਨਖਾਹ ਦੇਣ ਜੋਗੇ ਪੈਸੇ ਨਹੀਂ ਗੇ, ਪਰ ਭਗਵੰਤ ਮਾਨ ਕਹਿੰਦਾ ਰੰਗਲਾ ਪੰਜਾਬ ਹੋ ਗਿਆ ਵਾ। ਰੰਗਲਾ ਪੰਜਾਬ, ਬੋਰਡ ਲਾਏ ਹੋਏ ਨੇ, ਅਖਬਾਰਾਂ 'ਚ ਸਫੇ ਛਪੇ ਹੋਏ ਨੇ, ਟੀਵੀਆਂ ਦੇ ਵਿੱਚ ਐਡ ਚੱਲ ਰਹੀ ਆ, ਏਅਰਪੋਰਟਾਂ ਦੇ ਬੋਰਡ ਲਾਤੇ। ਅਸਲੀਅਤ ਕੀ ਆ ਕਿ ਰੰਗਲਾ ਨਹੀਂ, ਕੰਗਲਾ ਪੰਜਾਬ ਹੈ। ਸਾਡੇ ਬੱਚੇ ਨਸ਼ੇ ਦੀ ਕੋਹੜ ਕਰਕੇ ਟੀਕੇ ਲਾ ਲਾ ਕੇ ਮਰ ਰਹੇ ਨੇ। ਸਾਡੇ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਕਰਕੇ ਆਤਮ ਹੱਤਿਆ ਕਰ ਰਹੇ ਨੇ, ਪਰ ਇਹਨਾਂ ਨੂੰ ਰੰਗਲਾ ਪੰਜਾਬ ਦਿਸ ਰਿਹਾ ਵਾ। ਕਰਜ਼ਾ ਸਾਡੇ ਤੇ ਚੜ੍ਹ ਗਿਆ। ਇਸ ਲ- ਤਿੰਨ ਸਾਢੇ ਤਿੰਨ ਲੱਖ ਕਰੋੜ ਦੇ ਕਰੀਬ ਕਰਜ਼ਾ ਪੰਜਾਬ ਦੇ ਉੱਤੇ ਸਿਰ ਤੇ, ਇਕੱਤੀ ਹਜ਼ਾਰ ਕਰੋੜ ਰੁਪਇਆ ਸਾਲ ਦਾ ਅਸੀਂ ਵਿਆਜ ਦੇ ਰਹੇ ਹਾਂ। ਜਿਹੜੀ ਸਰਕਾਰ ਇਕੱਤੀ ਹਜ਼ਾਰ ਕਰੋੜ ਰੁਪਇਆ ਕੱਲਾ ਵਿਆਜ ਦੇਵੇਗੀ, ਉਹ ਸੜਕਾਂ ਕੀ ਬਣਾਏਗੀ, ਉਹ ਸਕੂਲ ਕੀ ਬਣਾਏਗੀ, ਉਹ ਹਸਪਤਾਲ ਕੀ ਬਣਾਊਗੀ? ਆਪਣੇ ਪਿੰਡ ਦੇ ਸਰਪੰਚ ਨੂੰ ਪੁੱਛੋ, ਆ ਜੋ ਕੁਝ ਹੋਇਆ ਇੱਥੇ ਕੰਮ, ਆ ਜਿਹੜਾ ਦਰਵਾਜ਼ਾ ਰੈਨੋਵੇਟ ਹੋਇਆ, ਪਿੰਡ 'ਚ ਇੰਟਰਲੌਕ ਟਾਈਲ ਲੱਗੀਆਂ, ਇਹ ਸਾਰਾ ਕੁਝ ਪਿਛਲੇ ਮੈਡਮ ਰਜ਼ੀਆ ਦੇ ਟਾਈਮ ਤੇ ਹੋਇਆ। ਪੁੱਛੋ ਆਪਣੇ ਲੋਕਲ ਐਮਐਲਏ ਨੂੰ ਕਿ ਤੂੰ ਪਿਛਲੇ ਦੋ ਸਾਲਾਂ ਵਿੱਚ ਨੌ ਧਰਾਣੀ, ਬੋਰਜਾ ਨੂੰ ਜਾਂ ਕਿਸੇ ਪਿੰਡ ਨੂੰ, ਰੁੜਕੇ ਨੂੰ ਕਿੰਨੇ ਪੈਸੇ ਦਿੱਤੇ ਨੇ? ਕੋਈ ਗਲੀ ਬਣਵਾਈ ਹੈ? ਕੋਈ ਨਾਲੀ ਬਣਵਾਈ ਹੈ? ਕੋਈ ਛੱਪੜ ਸਾਫ਼ ਕਰਾਇਆ ਵਾ? ਕੋਈ ਸੀਵਰੇਜ ਪਵਾਇਆ? ਤੇ ਦੋਸਤੋ, ਜੇ ਕੰਮ ਹੀ ਨਹੀਂ ਕਰਨਾ ਕੁਝ ਵੀ, ਸਿਰਫ ਗੱਲਾਂ ਦੇ ਨਾਲ, ਚੁਟਕਲਿਆਂ ਦੇ ਨਾਲ, ਟਿੱਚਰਾਂ ਦੇ ਨਾਲ ਟਾਈਮ ਪਾਸ ਕਰਨਾ, ਤਾਂ ਫਿਰ ਮੈਂ ਸਮਝਦਾ ਕਿ ਆਪਾਂ ਇਹਨਾਂ ਨੂੰ ਵੀ ਸਬਕ ਸਿਖਾਉਣਾ ਚਾਹੀਦਾ। ਇਹਨਾਂ ਬਾਨਵੇਂ ਵਿੱਚ ਇੱਕ ਬੰਦਾ ਹੈ, ਉਹ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਐਮਐਲਏ ਅੰਮ੍ਰਿਤਸਰ। ਉਹ ਸਿੱਖ ਵੀ ਨਹੀਂਗਾ ਯਾਰੋ, ਉਹ ਪੰਜਾਬੀ ਵੀ ਨਹੀਂਗਾ, ਪਰ ਉਹ ਗੁਰੂ ਗ੍ਰੰਥ ਸਾਹਿਬ ਦੀ ਪੈਰਵਾਈ ਕਰ ਰਿਹਾ ਵਾ। ਉਹ ਉਹ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਅੰਮ੍ਰਿਤਸਰ 'ਚ ਇਦਾਂ ਕਹਿ ਰਿਹਾ ਕਿ ਆਹ ਮੁਹੱਲੇ ਜਿਹੜੇ ਨੇ, ਇਹ ਰਾਘਵ ਚੱਢੇ ਨੇ ਆਪਣੇ ਅਫਸਰ ਲਾਏ ਹੋਏ ਨੇ, ਇੱਥੇ ਨਸ਼ਾ ਵਿਕ ਰਿਹਾ ਵਾ। ਉਹ ਇਕਾਨਵੇਂ ਬੰਧੂਆ ਮਜ਼ਦੂਰੋ, ਉਹ ਭਗਵੰਤ ਮਾਨ ਕੁਝ ਆਪਣੇ ਐਮਐਲਏ ਤੋਂ ਸਿੱਖ ਲਾ ਜੇ ਖਹਿਰੇ ਤੋਂ ਨਹੀਂ ਸਿੱਖਣਾ ਚਾਹੁੰਦਾ। ਉਹ ਕੁਝ ਪੰਜਾਬ ਦੇ ਹਿੱਤ ਵਿੱਚ ਬੋਲੋ, ਸਾਡੇ ਪੰਜਾਬ ਦਾ ਕੁਝ ਸਵਾਰੋ। ਤੁਹਾਨੂੰ ਬਾਨਵੇਂ ਨੂੰ ਜਿਤਾ ਕੇ ਇੱਥੇ ਭੇਜਿਆ ਤੇ ਹੁਣ ਪਤਾ ਕੀ ਕਹਿ ਰਿਹਾ ਵਾ? ਕਿ ਤੇਰਾਂ ਮੈਨੂੰ ਹੋਰ ਚਾਹੀਦੇ ਆ ਤਾਂ ਕਿ ਮੈਂ ਪਾਰਲੀਮੈਂਟ 'ਚ ਆਵਾਜ਼ ਉਠਾਵਾਂ। ਭਰਾਵਾ, ਤੈਨੂੰ ਬਾਨਵੇਂ ਦਿੱਤੇ, ਤੁਸੀਂ ਮੂਕ ਦਰਸ਼ਕ ਬਣ ਗਏ। ਤੈਨੂੰ ਅੱਠ ਰਾਜ ਸਭਾ ਦਿੱਤੇ, ਇੱਕ ਬੰਦਾ ਵੀ ਨਹੀਂ ਬੋਲਿਆ। ਤੈਨੂੰ ਹੁਣ ਤੇਰਾਂ ਦੇ ਦਈਏ ਤਾਂ ਕਿ ਤੂੰ ਪੰਜਾਬ ਦੇ ਉੱਥੇ ਜਾ ਕੇ ਆਵਾਜ਼ ਜਿਹੜੀ ਆ ਉਹ ਗੂੰਗੀ ਤੇ ਬੋਲੀ ਹੋ ਜਾਏ। ਨਹੀਂ, ਅਸੀਂ ਪੰਜਾਬ ਦੇ ਵਿੱਚ ਭੇਜਾਂਗੇ ਉਹ ਬੰਦੇ ਡਾਕਟਰ ਗਾਂਧੀ ਵਰਗੇ ਯੋਧੇ, ਜਿਹੜੇ ਪੰਜਾਬ ਦੀ ਗੱਲ ਕਰਨਗੇ, ਪਾਣੀਆਂ ਦੀ ਗੱਲ ਕਰਨਗੇ। ਆ ਭਗਵੰਤ ਮਾਨ ਮੁੱਖ ਮੰਤਰੀ ਬਣੇ ਨੂੰ ਹੋ ਗਏ, ਆ ਇੱਕ ਮੈਡੀਕਲ ਕਾਲਜ ਨਹੀਂ ਬਣਾ ਸਕਿਆ। ਆ ਮਸਤੂਆਣਾ ਸਾਹਿਬ ਦੇ ਲਾਗੇ ਉਹਦਾ ਨੀਂਹ ਪੱਥਰ ਪਿਆ ਹੋਇਆ। ਧੂਰੀ ਦੇ ਉੱਤੇ ਰੇਲ ਦੇ ਉੱਤੇ ਪੁਲ ਨਹੀਂ ਬਣਾ ਸਕਿਆ ਮੇਰੇ ਵੀਰੋ। ਇੱਕ ਆ ਮੈਡੀਕਲ ਕਾਲਜ ਮਲੇਰਕੋਟਲਾ ਵੀ ਵਾਅਦਾ ਕੀਤਾ ਸੀ, ਆ ਝੂਠਾ ਇੱਕ ਨੀਂਹ ਪੱਥਰ ਹੋਰ ਫੜਿਆ ਗਿਆ। ਪੈਸੇ ਵੀ ਸੈਂਟਰ ਦੇ ਮੈਡਮ ਦੱਸ ਰਹੇ ਨੇ ਆ ਗਏ ਹੋਏ ਨੇ, ਪਰ ਫਿਰ ਵੀ ਮੈਡੀਕਲ ਕਾਲਜ ਨਹੀਂ ਬਣਾ ਸਕਿਆ। ਉਹ ਜਿਹੜਾ ਰੇਲਵੇ ਲਾਈਨ ਦੇ ਉੱਤੋਂ ਦੀ ਪੁਲ ਨਹੀਂ ਬਣਾ ਸਕਿਆ ਧੂਰੀ ਆਪਣੇ ਹਲਕੇ ਦੇ ਵਿੱਚ। ਉਹ ਜਿਹੜਾ ਸ਼ੂਗਰ ਮਿਲ ਇਹਦੇ ਹੁੰਦਿਆਂ ਬੰਦ ਹੋ ਜਾਵੇ ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਚੋਂ, ਉਹ ਜਿਹੜਾ ਤੇਰਾਂ ਚੌਦਾਂ ਕਰੋੜ ਰੁਪਇਆ ਉਹਦਾ ਬਕਾਇਆ ਨਹੀਂ ਦਵਾ ਸਕਿਆ। ਉਹ ਲੋਕੋ, ਤੁਹਾਡਾ ਕੀ ਸਵਾਰੇਗਾ? ਜਿਹੜਾ ਮੀਤ ਹੇਅਰ ਅੱਜ ਕਹਿੰਦਾ ਮੈਨੂੰ ਐਮਪੀ ਬਣਾਓ, ਉਹਦੇ ਕੋਲੋਂ ਪੰਜ ਸੱਤ ਮਹਿਕਮੇ ਭਗਵੰਤ ਨੇ ਖੋਹੇ ਨੇ। ਵਿੱਦਿਆ ਮੰਤਰੀ ਸੀ, ਖੋਹ ਲਿਆ। ਪਬਲਿਕ ਹੈਲਥ ਮਿਨਿਸਟਰ ਖੋਹ ਲਿਆ, ਪੀਡਬਲਿਊ ਖੋਹ ਲਿਆ, ਮਾਈਨਿੰਗ ਮਿਨਿਸਟਰ ਖੋਹ ਲਿਆ। ਉਹ ਜਿਹੜਾ ਬੰਦਾ ਐਡਾ ਨਲਾਇਕ ਹੈ, ਮਿਨਿਸਟਰ ਨਹੀਂ ਬਣ ਸਕਿਆ, ਚਲਾ ਸਕਿਆ, ਸਭ ਕੁਝ ਹੁੰਦਿਆਂ ਹੋਇਆ, ਉਹ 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 ਐਮਪੀ ਬਣ ਕੇ ਤੁਹਾਡਾ ਕੀ ਸਵਾਰੇਗਾ? ਅਤੇ ਮੈਨੂੰ ਇੱਕ ਦਿਨ ਮਜ਼ਾਕ ਕਰਦੇ, ਕਹਿੰਦੇ ਖਹਿਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਆਉਂਦੇ। ਅੱਛਾ ਦੱਸੋ ਲੋਕੋ, ਪਿੰਡਾਂ ਦੇ ਨਾਮ ਜਾਣਨੇ ਜ਼ਰੂਰੀ ਆ ਲੋਕ ਸਭਾ ਵਿੱਚ ਜਾਣ ਵਾਸਤੇ ਕਿ ਕੈਂਸਰ ਦੀ ਗੱਲ ਕਰਨੀ ਜ਼ਰੂਰੀ ਹੈ? ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਕਰਜ਼ੇ ਦੀ ਗੱਲ ਕਰਨੀ ਜ਼ਰੂਰੀ ਹੈ? ਪੰਜਾਬ ਦੇ ਵਿੱਚ ਜ਼ਮੀਨੀ ਪਾਣੀ ਜਿਹੜਾ ਹੈ ਉਹ ਕਈ ਸੌ ਫੁੱਟ, ਸੈਂਕੜੇ ਫੁੱਟ ਥੱਲੇ ਚਲੇ ਗਿਆ, ਉਹਦੀ ਗੱਲ ਕਰਨੀ ਜ਼ਰੂਰੀ ਹੈ? ਬੇਰੋਜ਼ਗਾਰੀ ਦੀ ਗੱਲ ਕਰਨੀ ਜ਼ਰੂਰੀ ਹੈ? ਮੀਤ ਹੇਅਰ ਕਿ ਪਿੰਡਾਂ ਦੇ ਨਾਮ ਜਾਣਨਾ। ਆਖੇ ਜੀ ਖਹਿਰਾ ਬਾਹਰੋਂ ਆ ਗਿਆ। ਇਹਨੂੰ ਪੁੱਛੋ, ਤੇਰਾ ਜਿਹੜਾ ਪਾਪਾ ਲੜਿਆ ਕੇਜਰੀਵਾਲ ਵਾਰਾਣਸੀ ਜਾ ਕੇ, ਉਹ ਬਾਹਰ ਨਹੀਂ ਸੀ ਲੜਨ ਗਿਆ ਮੋਦੀ ਦੇ ਮੁਕਾਬਲੇ ਦੇ ਉੱਤੇ? ਆ ਜਿਹੜਾ ਤੁਹਾਡਾ ਰਾਘਵ ਚੱਢਾ ਤੁਸੀਂ ਰਾਜ ਸਭਾ ਦਾ ਮੈਂਬਰ ਬਣਾਇਆ, ਇਹ ਤਾਂ ਮੈਨੂੰ ਲੱਗਦਾ ਭਗਵੰਤ ਮਾਨ ਦੇ ਸਤੌਜ ਵਿੱਚ ਪੈਦਾ ਹੋਇਆ ਹੋਣਾ।